ਇਹ ਜਿਹੜੀਆਂ ਸਕਰੀਨ ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਹਨ, ਜਿੱਥੇ ਪਿਛਲੇ ਦਿਨ ਇੱਕ ਜਿਹੜਾ ਇਹ ਲੁਟੇਰੇ ਵੱਲੋਂ ਇੱਕ ਜੁਐਲਰੀ ਸ਼ਾਪ ਤੇ ਲੁੱਟ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਇਹ ਦੋਸ਼ੀ ਜਿਹੜਾ ਇਹ ਪੁਲਿਸ ਦੇ ਵੱਲੋਂ ਹੁਣ ਕਾਬੂ ਕਰ ਲਿਆ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਜਿਹੜੇ ਲੁਟੇਰੇ ਵੱਲੋਂ ਇੱਕ ਖਿਡੌਣਾ ਪਿਸਟਲ ਨਾਲ ਜਿਹੜੀ ਹੈ ਇਹ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਪੁਲਿਸ ਨੇ ਹੁਣ ਇਹ ਖਿਡੌਣਾ ਪਿਸਤੌਲ ਨਾਲ ਹੀ ਵਾਰਦਾਤ ਦੇ ਵਿੱਚ ਵਰਤੀ ਗਈ ਸਕੂਟਰੀ ਵੀ ਜਿਹੜੀ ਹੈ ਉਹ ਬਰਾਮਦ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਦੋਸ਼ੀ ਪਿਛਲੇ ਹੀ ਦਿਨਾਂ ਦੇ ਵਿੱਚ ਜਿਹੜਾ ਇਹ ਉਹ ਜੇਲ੍ਹ ਤੋਂ ਜਿਹੜਾ ਇਹ ਉਹ ਜ਼ਮਾਨਤ ਤੇ ਬਾਹਰ ਆਇਆ ਸੀ, ਪਰ ਜ਼ਮਾਨਤ ਤੇ ਆਉਣ ਤੋਂ ਬਾਅਦ ਜਿਹੜੇ ਇਸ ਦੋਸ਼ੀ ਨੇ ਜਿਹੜੇ ਹੈ ਇਸ ਤਰ੍ਹਾਂ ਦੇ ਕਾਰੇ ਕਰਨੇ ਸ਼ੁਰੂ ਕਰ ਦਿੱਤੇ, ਪਰ ਹੁਣ ਜਿਹੜਾ ਇਹ ਦੋਸ਼ੀ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਹੈ।
11 ਅਪ੍ਰੈਲ ਨੂੰ ਸਿੰਘ ਜੁਐਲਰਸ ਦੇ ਅੰਦਰ ਹੋਈ ਗਨ ਪੁਆਇੰਟ ਰੋਬਰੀ ਦੀ ਵਾਰਦਾਤ ਨੂੰ ਸਕਸੈਸਫੁਲੀ ਟਰੇਸ ਕਰਦੇ ਹੋਏ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਪਾਰਟੀ ਨੇ ਦੋਸ਼ੀ ਜਗਜੀਤ ਸਿੰਘ ਉਰਫ ਗੋਲਡੀ, son of Harvinder Singh, resident of Dashmesh Nagar ਨੂੰ ਕਾਬੂ ਕਰ ਲਿਆ ਹੈ। ਇਹਦੇ ਨਾਲ ਹੀ ਵਾਰਦਾਤ ਵਿੱਚ ਇਸਤੇਮਾਲ ਹੋਈ ਐਕਟਿਵਾ ਅਤੇ ਖਿਲੌਣਾ ਪਿਸਤੌਲ ਨੂੰ ਵੀ ਰਿਕਵਰ ਕਰ ਲਿੱਤਾ ਗਿਆ ਹੈ। ਖੋਏ ਹੋਏ ਪੈਸੇ ਵੀ ਰਿਕਵਰ ਹੋ ਗਏ ਹਨ। ਇਹਦੇ ਨਾਲ ਹੀ ਇਹ ਵੀ ਦੱਸਣਾ ਚਾਹਾਂਗੇ ਕਿ ਸੇਮ ਮੋਡਸ ਆਪਰੈਂਡੀ ਦੇ ਨਾਲ ਹੀ ਇਸ ਦੋਸ਼ੀ ਨੇ ਇੱਕ ਆਰਮਡ ਸਨੈਚਿੰਗ ਦੀ ਵਾਰਦਾਤ ਥਾਣਾ ਸਿਵਲ ਲਾਈਨਜ਼ ਵਿੱਚ ਵੀ ਪਹਿਲਾਂ ਕੀਤੀ ਸੀ। ਇਹਦੇ ਨਾਲ ਹੀ ਦੋਸ਼ੀ ਦੇ ਖਿਲਾਫ ਤਿੰਨ ਚੋਰੀ ਦੇ ਮੁਕੱਦਮੇ ਥਾਣਾ ਬੀ ਡਿਵੀਜ਼ਨ, ਕੋਤਵਾਲੀ ਅਤੇ ਸਿਵਲ ਲਾਈਨਜ਼ ਵਿਖੇ ਵੀ ਦਰਜ ਹਨ। ਦੋਸ਼ੀ ਅੰਮ੍ਰਿਤਸਰ ਸੈਂਟਰਲ ਜੇਲ੍ਹ ਤੋਂ 6 ਮਾਰਚ ਨੂੰ ਜ਼ਮਾਨਤ ਤੇ ਬਾਹਰ ਆਇਆ ਸੀ। ਪੁਲਿਸ ਨੂੰ ਚਕਮਾ ਦੇਣ ਲਈ ਦੋਸ਼ੀ ਨੇ ਆਪਣੇ ਕੱਪੜੇ ਦੁਬਾਰਾ ਦੁਬਾਰਾ ਬਦਲੇ CCTV cameras ਵਿੱਚ, ਪਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਇਹੋ ਜਿਹੇ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਵਚਨਬੱਧ ਹੈ। ਇਹਦੇ ਨਾਲ ਹੀ ਸਾਰੇ ਜੁਐਲਰੀ ਸ਼ਾਪ ਓਨਰਸ ਨੂੰ ਵੀ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਆਪਣਾ ਸਿਕਿਉਰਿਟੀ ਬੰਦੋਬਸਤ ਹੋਰ ਪੁਖਤਾ ਕਰਨ। ਧੰਨਵਾਦ।